ਆਦਮਪੁਰ ਵਿੱਚ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਸੰਦੀਪ ਕੁਮਾਰ ਉਰਫ ਹੈਪੀ ਵਾਸੀ ਅਲਾਵਲਪੁਰ ਦਾ ਕਤਲ ਹੋ ਗਿਆ ਸੀ, ਜਿਸ ਸੰਬੰਧੀ ਮੁਕੱਦਮਾ ਨੰਬਰ ਇਕਿਆਸੀ ਦਰਜ ਕੀਤਾ ਗਿਆ ਸੀ। ਇਸ ਦੀ ਤਫਤੀਸ਼ ਮੁੱਖ ਅਫਸਰ ਹਰਦੇਵਪ੍ਰੀਤ ਵੱਲੋਂ ਕੀਤੀ ਜਾ ਰਹੀ ਸੀ। ਮਾਨਯੋਗ ਐਸਐਸਪੀ ਸਾਹਿਬ ਵਿਰਕ ਸਾਹਿਬ, ਐਸਪੀ ਹੀਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਗਾਈਡਲਾਈਨ ਮੁਤਾਬਕ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਦੌਰਾਨ ਤਫਤੀਸ਼ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਆ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਸੰਦੀਪ ਕੁਮਾਰ ਉਰਫ ਹੈਪੀ ਦਾ ਕਤਲ ਜਿਹੜਾ ਆ, ਇਹਦੀ ਵਾਈਫ ਸੀਮਾ, ਸੱਸ ਮੰਜੂ ਤੇ ਇਹਦਾ ਸਾਲਾ ਨਰੇਸ਼ ਕੁਮਾਰ ਨੇ ਫਿਰੌਤੀ ਦੇ ਕੇ, ਚਾਲੀ ਹਜ਼ਾਰ ਰੁਪਇਆ ਫਿਰੌਤੀ ਦੇ ਕੇ ਕ੍ਰਿਸ਼ਨ ਕੁਮਾਰ ਵਰਮਾ, ਨਵਦੀਪ ਤੇ ਇੱਕ ਨਾਬਾਲਗ ਵਿਅਕਤੀ ਰਾਹੀਂ ਕਰਵਾਇਆ, ਜਿਸ ਦੀ ਤਫਤੀਸ਼ ਦੌਰਾਨ ਕਤਲ ਦੌਰਾਨ ਵਰਤੇ ਗਏ ਮੋ- ਮੋਟਰਸਾਈਕਲ ਅਤੇ ਕਤਲ ਦੀ ਵਾਰਦਾਤ ਤੋਂ ਲਈ ਲਏ ਗਏ ਪੈਸੇ ਪੱਚੀ ਹਜ਼ਾਰ ਰੁਪਇਆ ਰਿਕਵਰ ਕਰ ਲਏ ਗਏ ਆ। ਇਹ ਕਤਲ ਕਰਨ ਸਮੇਂ ਇਹਨਾਂ ਨੇ ਮੋਡਸ ਆਪਰੈਂਡੀ ਇਹ ਅਪਣਾਈ ਸੀ ਵੀ ਇਹਦੇ ਵਿੱਚੋਂ ਕੋਈ ਚੀਜ਼ਾਂ ਇਹਦੇ ਕੋਲ ਖੋਹ ਕੇ ਲੈ ਜਾਣੀਆਂ, ਤਾਂ ਜੋ ਇਹ ਲੁੱਟ ਖਸੁੱਟ ਦਾ ਮਾਮਲਾ ਲੱਗੇ, ਜਿਹਦੇ ਵਿੱਚ ਇਹਨਾਂ ਵੱਲੋਂ ਲਾਹਿਆ ਗਿਆ ਦਾ ਕੜਾ ਬਰਾਮਦ ਕਰ ਲਿਆ ਗਿਆ ਅਤੇ ਬਾਕੀ ਬਹੁਤ ਸਾਰੇ ਠੋਸ ਸਬੂਤ ਸਾਡੇ ਸਾਹਮਣੇ ਆਏ ਆ, ਜੋ ਇਹਨਾਂ ਠੋਸ ਸਬੂਤਾਂ ਦੇ ਆਧਾਰ ਤੇ ਇਹਨਾਂ ਛੇ ਵਿਅਕਤੀਆਂ ਨੂੰ ਮਿਤੀ ਦੋ ਜੂਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਆਧਾਰ ਤੇ ਅੱਜ ਵੀ ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।